ਇਹ ਇੱਕ ਨਜਾਇਜ਼ ਇਲੀਗਲ ਜਿਹੜਾ ਹੈਗਾ ਡੀਡਿਕਸ਼ਨ ਸੈਂਟਰ ਚੱਲ ਰਿਹਾ ਸੀਗਾ ਜੋ ਸਾਨੂੰ ਇੱਕ ਗੁਪਤ ਸੂਚਨਾ ਮਿਲੀ ਥੋੜਾ ਸੇ ਪਾਸੇ ਵੱਲੋਂ ਤੇ 21 ਦੇ ਕਰੀਬ ਇੱਥੇ ਜਿਹੜੇ ਸੀਗੇ ਅੰਦਰ ਨਸ਼ਾ ਛੱਡਣ ਵਾਲੇ ਸੀਗੇ ਮਰੀਜ਼ ਦਾਖਲ ਤਾਂ ਇੱਥੇ ਇਹ ਸੈਂਟਰ ਦੇ ਬਾਰੇ ਸਾਨੂੰ ਸ਼ਿਕਾਇਤ ਪ੍ਰਾਪਤ ਹੋਈ ਸੀ ਵੀ ਉਹਨਾਂ ਨਾਲ ਬਹੁਤ ਹੀ ਜਿਹੜਾ ਇਨ ਹਿਊਮਨ ਬਿਹਿਵੀਅਰਸ ਨਾਲ ਟਰੀਟ ਕੀਤਾ ਜਾਂਦਾ ਮਾਰਕੁੱਟ ਕੀਤੀ ਜਾਂਦੀ ਹੈ ਔਰ ਕੁਝ ਗੱਲਾਂ ਜੋ ਅਸੀਂ ਉਹ ਕੋਈ ਨਹੀਂ ਦੱਸਿਆ ਉਹ ਵੀ ਇਹ ਸੈਂਟਰ ਬਾਰੇ ਸਾਨੂੰ ਰਿਪੋਰਟ ਹੋਈਆਂ ਤਾਂ ਅਸੀਂ ਤੁਰੰਤ ਸਾਡੇ ਜ਼ਿਲ੍ਹੇ ਦੇ ਜਿਹੜੇ ਮਾਨਯੋਗ ਐਸਐਸਪੀ ਹੈ ਡਾਕਟਰ ਪਰਗੇਜਾਂ ਜੀ ਨੂੰ ਕੰਟੈਕਟ ਕੀਤਾ ਤਾਂ ਇਹ ਸੈਂਟਰ ਤੇ ਅਸੀਂ ਰਾਤ ਨੂੰ ਤੁਰੰਤ ਰੇਡ ਕੀਤੀ ਜਿਸ ਨੂੰ ਐਸਪੀ ਵੱਲੋਂ ਲੀਡ ਕੀਤਾ ਗਿਆ ਸੀ ਉਸ ਸਮੇਂ ਤਾਂ ਇਹ ਇੱਕ ਇੱਕ ਜਰੀਆ ਫਾਊਂਡੇਸ਼ਨ ਹੈ ਜਿਹੜੀ ਇਸ ਨਜਾਇਜ਼ ਡੀਡਿਕਸ਼ਨ ਸੈਕਟਰ ਨੂੰ ਚਲਾ ਰਹੀ ਸੀ ਔਰ ਜਿਹੜਾ ਸੈਂਟਰ ਚਲਾ ਰਿਆ ਸੀ ਬੰਦਾ ਉਹ ਖੁਦ ਕਿਸੇ ਸਮੇਂ ਨਸ਼ੇ ਕਰਦਾ ਸੀ ਤੇ ਨਸ਼ਾ ਛੱਡਣ ਤੋਂ ਬਾਅਦ ਉਹਨੇ ਇਹ ਸੈਂਟਰ ਚਲਾਇਆ ਹੈ। ਮਨਪ੍ਰੀਤ ਸੇਖੋ ਸੀਗਾ ਇਸੇ ਇੱਕ ਜਾਗਰੂਬ ਬਰਾੜ ਹੈ। ਇੱਕ ਵਰਿੰਦਰ ਸੰਧੂ ਸੀਗੇ ਤਾਂ ਉਸ ਜਿਹੜੇ ਸੈਂਟਰ ਦੇ ਨੂੰ ਚਲਾ ਰਹੇ ਸੀ ਤਾਂ ਅਸੀਂ 21 ਦੇ 21 ਮਰੀਜ਼ਾਂ ਨੂੰ ਰਾਤ ਨੂੰ ਇੱਥੋਂ ਲੈ ਕੇ ਮੈਡੀਕਲ ਕਾਲਜ ਦੇ ਜਿਹੜੇ ਡਿਡਿਕਸ਼ਨ ਸੈਂਟਰ ਵਿਖੇ ਦਾਖਲ ਕੀਤਾ। ਔਰ ਇਸ ਸੈਂਟਰ ਨੂੰ ਜੇ ਸਾਡੇ ਉਸ ਸਮੇਂ ਡਿਊਟੀ ਮੈਜਿਸਟਰੇਟ ਸੀਗੇ तहसीलदार राम सिंह जी ਦੇ ਇਹਨੂੰ ਸੀਲ ਕੀਤਾ ਸੈਂਟਰ ਨੂੰ ਔਰ ਮਰੀਜ਼ਾਂ ਨੂੰ ਅਸੀਂ ਮੈਡੀਕਲ ਕਾਲਜ ਦੇ ਵਿੱਚ ਦਾਖਲ ਕਰਕੇ ਉਹਦਾ ਇਲਾਜ ਕਰਦੇ ਸਰ ਦੱਸਿਆ ਯਾਰ ਇਹ ਮਾਰਕਟਾਈ ਵੀ ਹੁੰਦੀ ਸੀ ਇੱਥੇ ਕਾਫੀ ਬਰੀ ਜਨਮ ਕਾਫੀ ਇਨ ਹਿਊਮਨ ਬਿਹੇਵੀਅਰ ਸੀ ਜੀ ਮਾਰਕਟਾਈ ਤਾਂ ਤੁਸੀਂ ਬਹੁਤ ਘੱਟ ਕਹਿ ਰਹੇ ਹੋ ਉਦੋਂ ਵੀ ਜ਼ਿਆਦਾ ਬੱਚਿਆਂ ਨੂੰ ਇੱਥੇ ਟਾਰਚਰ ਕੀਤਾ ਜਾਂਦਾ ਸੀ ਜ਼ਿਆਦਾਤਰ ਜਿਹੜੇ ਇੱਥੇ ਮਰੀਜ਼ ਬੱਚੇ ਦਾਖਲ ਸੀਗੇ ਫਰੋ ਸ਼ੁਕਰ ਫਰੀਦਕੋਟ ਤੇ ਅਮਰਸਰ ਦੇ ਇਲਾਕੇ ਨਾਲ ਸੰਬੰਧਿਤ ਸੀਗੇ ਔਰ ਇਸ ਤਰ੍ਹਾਂ ਦੇ ਜਿਹੜੇ ਸੈਂਟਰ ਹੈ ਉਹ ਮਾਨਵਤਾ ਦੇ ਨਾਂ ਤੇ ਬਹੁਤ ਵੱਡਾ ਤੱਬਾ ਹੈ ਕਿਉਂਕਿ ਦੇਖੋ ਜਿڑا ਇੱਕ ਸਰਕਾਰ ਵੱਲੋਂ بڑا ਸੈੱਟ ਪ੍ਰੋਟੋਕੋਲ ਹੈ ਜਿڑا ਨਸ਼ਾ ਛਡਾਊ ਕੇਂਦਰ ਦੇ ਵਿੱਚ ਇੱਕ ਸੈਕਟਰੀਸ ਦਾ ਹੋਣਾ ਰਾਉਂਡ ਦੀ ਕਲੌਕ ਕਾਉਂਸਲਰਸ ਕਾਉਂਸਲਰਸ ਦਾ ਹੋਣਾ ਸਟਾਫ ਨਰਸਸ ਦਾ ਹੋਣਾ ਔਰ ਉਸ ਨੂੰ ਮਾਨਵੀ ਤਰੀਕੇ ਨਾਲ ਉਹਨੂੰ ਇਸ ਹਾਲਾ ਡਿਡਿਕਸ਼ਨ ਕਰਨੀ ਹੈ ਵੀ ਮਰੀਜ਼ ਨੂੰ ਕਿਸੇ ਕਿਸਮ ਦੀ ਤਕਲੀਫ ਨਾ ਹੋਵੇ ਕਿੰਨੇ ਸਮੇ ਤੋਂ ਚੱਲ ਰਿਹਾ ਸੀ ਇਹ ਜੋ ਸਾਨੂੰ ਪੂਰੀ ਤਰ੍ਹਾਂ ਦੀ ਅਸੀਂ ਪੁਸ਼ਟੀ ਤਾਂ ਨਹੀਂ ਕਰ ਸਕਦੇ ਜੋ ਆਸਪਲੋਸ ਦੇ ਸਾਨੂੰ ਅਸੀਂ ਲੋਕਾਂ ਤੋਂ ਇਨਕੁਆਇਰ ਕੀਤਾ ਹੈ 1.5 ਤੋਂ 2 ਸਾਲ ਚ ਸੈਂਟਰ ਰਨ ਹੋ ਰਿਹਾ ਸੀ ਸਰ ਇੱਥੇ ਪਹਿਲਾਂ ਵੀ ਇੱਕ ਵੱਲੋਂ ਇਹਨਾਂ ਸਿਹਤ ਵਿਭਾਗ ਵੱਲੋਂ ਪਹਿਲਾਂ ਵੀ ਇਹਨਾਂ ਨੂੰ ਇੱਕ ਵਾਰਿੰਗ ਜਾਰੀ ਕੀਤੀ ਗਈ ਹੈ ਪਰ ਉਸ ਸਮੇਂ ਇੱਥੇ ਕਿਉਂਕਿ ਸਾਨੂੰ ਕੁਝ ਖਾਸ ਮਿਲਿਆ ਨਹੀਂ ਸੀਗਾ ਇਸ ਕਰਕੇ ਅਸੀਂ ਉਸ ਸਮੇਂ ਕੁਝ ਨਹੀਂ ਕਰ पाए ਪਰ ਅੱਜ ਸਾਨੂੰ ਕੀ ਪੇਸ਼ੰਮ ਮਿਲੇ ਇਹ ਕਿਤੋਂ ਕਿਤੋਂ ਦੀ ਜੀ ਇਹ ਜ਼ਿਆਦਾਤਰ ਉਹ ਜੋ ਦਵਾਈਆਂ ਬਿਲੀਆਂ ਆ ਉਹ ਆਮ ਰੁਟੀਨ ਦੀਆਂ ਦਵਾਈਆਂ ਆ ਜਿਵੇਂ ਕੋਈ ਪੈਰਾਸੀਟਾਮੋਲ ਆ ਬਰੂਫੈਨ ਸੀਗੀ ਜਾਂ ਕੋਈ ਤਜਾਬ ਦੀਆਂ ਦਵਾਈਆਂ ਆ ਪਰ ਜਿਹੜੀਆਂ ਨਸ਼ੇ ਨਾਲ ਸੰਬੰਧਿਤ ਕਿਸੇ ਕਿਸਮ ਦੀ ਕੋਈ ਦਵਾਈ ਨਹੀਂ ਪ੍ਰਾਪਤ ਹੋਈ ਜਿਹੜੀ ਮੈਸੇਜਟਨ ਲਈ ਵਰਤੀ ਜਾਂਦੀ ਉਹ ਜੀ ਠੀਕ ਹੈ ਇਹਨਾਂ ਨੇ ਜੀ ਕੱਲ ਆਪਣੇ ਐਸ ਸੀਐਮਓ ਸਾਹਿਬ ਨੇ ਕਿ ਸਾਡੇ ਕੋਲ ਪੁਲੀਸ ਐਲਫ ਮੰਗੀ ਸੀ ਇਹਨਾਂ ਨੂੰ ਕੋਈ ਟਿਪ ਆਈ ਸੀ ਤੇ ਉਹਦੇ ਵਿੱਚ ਅਸੀਂ ਫਿਰ ਇਹਨਾਂ ਦੇ ਨਾਲ ਆਏ ਸੀ ਇਹਨਾਂ ਨੇ ਆ ਕੇ ਜੋ ਵੀ ਚੈੱਕ ਕੀਤਾ ਹੈਗਾ ਉਸ ਤੋਂ ਬਾਅਦ ਇਹਨਾਂ ਨੇ ਉੱਥੋਂ ਜਿਹੜੇ ਬੰਦੇ ਆ ਤਕਰੀਬਨ 19 ਬੰਦੇ ਸੀ ਉਹਨਾਂ ਨੂੰ ਇਹਨਾਂ ਨੇ ਡੀਡਿਕਸ਼ਨ ਸੈਂਟਰ ਆਪਣਾ ਸਰਕਾਰੀ ਉੱਥੇ ਜਮ੍ਹਾਂ ਕਰਵਾ ਦਿੱਤੇ ਸੀ ਉਹਨਾਂ ਨੂੰ ਸਾਨੂੰ ਕਿਹਾ ਸੀ ਕਿ ਪੁਲਿਸ ਹੈਲਪ ਚਾਹੀਦੀ ਹੈ ਕਿ ਨਾਲ ਜਾਣਾ ਤੇ ਉਹ ਨਾਲ ਚਲੇ ਗਏ ਆ ਤੇ ਕਿਰਾਂ ਉਸ ਤੋਂ ਬਾਅਦ ਇਹਨਾਂ ਨੇ ਫਿਰ ਇਸ ਜਿਹੜਾ ਕੰਪਲੈਕਸ ਹੈਗਾ ਇਹਨੂੰ ਸੀਲ ਕਰਵਾਇਆ ਉਹ ਆਪਣੇ ਤਹਿਸੀਲਦਾਰ ਸਾਹਿਬ ਨੇ ਫਿਰ ਸੀਲ ਕਰ ਦਿੱਤਾ ਇਹਨਾਂ ਨੇ ਆਪਣੀ ਇੱਕ ਇੰਟੈਰੀਮ ਰਿਪੋਰਟ ਦਿੱਤੀ ਹੈ ਜਿੱਦਾਂ ਕਿ ਇਹਨੂੰ ਦੱਸਿਆ ਵੀ ਹੈ ਕਿ ਕੋਈ ਨਸ਼ਾ ਛਡਾਊ ਵਾਲੀਆਂ ਗੋਲੀਆਂ ਤੇ ਮਿਲੀਆਂ ਨਹੀਂ ਹੈਗੀਆਂ ਇਹਨਾਂ ਨੂੰ ਤੇ ਇੰਟੈਨਿਓ ਰਿਪੋਰਟਸ ਦੇ ਇਹਨਾਂ ਨੇ ਹਜੇ ਤਾਈਂ ਕੋਈ ਕਾਰਵਾਈ ਕਰਨ ਵਾਲਾ ਕੁਝ ਦੱਸਿਆ ਨਹੀਂ ਹੈਗਾ ਤੇ ਉਹ ਬਾਕੀ ਅਜੇ ਪੱਕੀ ਜਿੱਦੂ ਦੇਣਗੇ ਫਿਰ ਉਹ ਜੋ ਕੋਈ ਇਹਨਾਂ ਨੂੰ ਇਲੀਗੈਲਿਟੀ ਲੱਗਦੀ ਹੋਈ ਜਿੱਦਾਂ ਦੀ ਕਹਿਣਗੇ ਉਹਦੇ ਕਾਰਵਾਈ ਕਰ ਲੈਣਗੇ ਨਹੀਂ ਜੀ ਨਹੀਂ ਇਹਨਾਂ ਨੇ ਜਿਹੜੇ ਬੰਦੇ ਹੈਗੇ ਜੀ ਸਾਰੇ ਆਪਾਂ ਡੀ ਐਡਿਕਸ਼ਨ ਸੈਂਟਰ ਜਮ੍ਹਾ ਕਰਾਤਾ ਮਾਲਕ ਦੀ ਗੱਲ ਨਹੀਂ ਕੋਈ ਨਹੀਂ ਆ ਹਨ ਜੀ ਨਹੀਂ ਜਿੰਨਾ ਵੱਲੋਂ ਚਲਾਇਆ ਜਾ ਰਿਹਾ ਸੋ ਉਹਨਾਂ ਦੇ ਖਿਲਾਫ ਇਹਨਾਂ ਨੇ ਨੀ ਨਹੀਂ ਜੀ ਅਜਿ ਕੁਛ ਨਹੀਂ ਤੁਹਾਨੂੰ ਦੱਸ ਰਿਹਾ ਇੰਟਰਮ ਰਿਪੋਰਟ ਇਹਨਾਂ ਦੀ ਉਹਦੇ ਚ ਕੱਖ ਨਹੀਂ ਇਹਨਾਂ ਨੇ ਇਹਨਾਂ ਨੇ ਕਿਹਾ ਇਹਨਾਂ ਨੇ ਚੈੱਕ ਕੀਤੀਆਂ ਦਵਾਈਆਂ ਉਹਦੇ ਚ ਇਹਨਾਂ ਨੂੰ ਕੁਛ ਨਹੀਂ ਲੱਗਿਆ ਹੋਰ ਵੀ ਜਿਹੜੇ ਬੰਦਿਆਂ ਕੋਲ ਪੋਚ ਪੜਤਾਲ ਕੀਤੀ ਆ ਉਹਦੇ ਚ ਵੀ ਉਹਨਾਂ ਨੂੰ ਕੁਝ ਨਹੀਂ ਲਿਖਿਆ ਉਹਨਾਂ ਨੇ ਮੈਂਸ਼ਨ ਕੀਤਾ ਹੋਇਆ ਸਰ ਪਤਾ ਨਹੀਂ ਚੱਲਿਆ ਕਿ ਕਦੋਂ ਤੱਕ ਚੱਲਦਾ ਹੈ ਮਨਿੰਦਰ ਦੱਸਿਆ ਜੇ ਤਾਂ ਆਪਾਂ ਆਪਣੇ ਸੀਐਮਓ ਸਾਹਿਬ ਨੇ ਦੱਸਿਆ ਕਹਿੰਦੇ ਸਾਲ ਡੇਢ ਤੋਂ ਪਤਾ ਇਹਨਾਂ ਨੂੰ ਪਹਿਲਾਂ ਵੀ ਇੱਕ ਵਾਰੀ ਟਿਪ ਆਈ ਸੀ ਉਹਨਾਂ ਨੇ ਦੱਸਿਆ ਤੇ ਹੈਗਾ ਸਰ ਇਹ ਜਿਹੜੀ ਬਿਲਡਿੰਗ ਆ ਇੱਕ ਤਰ੍ਹਾਂ ਨਾਲ ਜੇ ਵਰਕਾ ਮਕੌਲ ਜਾ ਬਾਰੋਂ ਦਿਖਦਾ ਹੈ ਬੰਦੇ ਪ੍ਰਸ਼ਾਸਨ ਦਾ ਕੋਈ ਬੰਦਾ ਇੱਥੇ ਚੈੱਕ ਕਰਦਾ ਨਹੀਂ ਦੇਖੋ ਇਹਦੇ ਚ ਕੋਈ ਇਦਾਂ ਦੀ ਵੀ ਕੈਮਰੇ ਲੱਗੇ ਆ ਕੈਮਰੇ ਤੇ ਆਪਾਂ ਹਰ ਵਾਰੀ ਘਰ ਤੋਂ ਦੇ ਉੱਤੇ ਤਾਰ ਵੀ ਆਪਾਂ ਬਾਟ ਵਾਇਰ ਕਈ ਵਾਰੀ ਲਵਾਉਂਦੇ ਆ ਕਿਉਂਕ ਅੰਦਰ ਕੀ ਚੱਲਦਾ ਘਰ ਦੇ ਤੇ ਜਦੋਂ ਹੁਣ ਇੱਥੇ ਆਸ-ਪਾਸੇ ਵੀ ਕੋਈ ਜਾਣਕਾਰੀ ਆਉਂਦੀ ਆ ਫਿਰ ਵੀ ਪਤਾ ਲੱਗਦਾ ਇਹਨਾਂ ਦੇ ਅਜ ਤੱਕ ਕੋਈ ਸੰਗੀਤ ਸੰਦੇਕਿਤ ਸਾਢੇ ਕੋਤ ਨਹੀਂ ਆਇਆ ਸੀ ਆਪਣੇ ਇਹ ਆਪਣੇ ਆਪਣੇ ਹੈਲਥ ਡਿਪਾਰਟਮੈਂਟ ਕੋਲ ਜ਼ਰੂਰ ਆਇਆ ਸੀ ਉਹਨਾਂ ਨੇ ਚੈੱਕ ਵੀ ਕੀਤਾ ਸੀ ਸਰ ਇਹਦੇ ਵਿੱਚ ਮਨਜ਼ੂਰੀ ਤੋਂ ਬਿਨਾਂ ਇਹ ਚਲਾ ਰਹੇ ਸੀ ਕੀ ਪੁਲਿਸੂ ਭਾਗ ਵੱਲੋਂ ਕੋਈ ਇਸ ਇਹਦੇ ਖਿਲਾਫ ਕਾਰਵਾਈ ਨਹੀਂ ਨਹੀਂ ਉਹ ਸੀਲ ਪਾਉਂਦੀ ਸੀ ਉਹਨਾਂ ਨੇ ਮੌਕੇ ਤੇ ਸੀਲ ਕਰਾ ਦਿੱਤਾ